ਨਮਸਕਾਰ, DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DD Punjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਤੇ ਦੋਸਤੋ, ਹੈਲੋ ਡਾਕਟਰ ਦੀ ਅੱਜ ਦੀ ਇਸ ਕੜੀ ਦੇ ਵਿੱਚ ਅਸੀਂ ਗੱਲ ਕਰਾਂਗੇ ਦੰਦਾਂ ਦੀ ਸਿਹਤ ਦੀ। ਉੱਠ ਸਵੇਰੇ ਬੁਰਸ਼ ਹੈ ਕਰਨਾ, ਦੰਦਾਂ ਦਾ ਰੱਖਣਾ ਹੈ ਬਹੁਤ ਖਿਆਲ, ਫਿਰ ਕੁਝ ਖਾਣਾ ਤੇ ਘੁੱਟ ਭਰਨਾ, ਦੰਦਾਂ ਦੀ ਸਿਹਤ ਵੱਡਮੁੱਲੀ ਜਾਨ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਦੰਦਾਂ ਦੀ ਖੂਬਸੂਰਤੀ ਦੇ ਨਾਲ-ਨਾਲ ਦੰਦਾਂ ਦੀ ਮਜ਼ਬੂਤੀ ਵੀ ਬਹੁਤ ਜ਼ਰੂਰੀ ਹੈ। ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਅਸੀਂ ਵਿਸ਼ਾ ਵੀ ਇਹੀ ਲੈ ਕੇ ਆਏ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਦੰਦਾਂ ਦੇ ਨਾਲ ਸੰਬੰਧਿਤ ਅੱਜ ਦੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਮੇਜਰ ਪ੍ਰੋਬਲਮਸ ਹੋ ਰਹੀਆਂ ਨੇ ਔਰ ਕੀ ਉਸ ਦੇ ਕਾਰਨ ਨੇ, ਸਾਡੇ ਕੋਲ ਕਿਹੜੀਆਂ-ਕਿਹੜੀਆਂ ਗਲਤੀਆਂ ਹੋ ਰਹੀਆਂ ਨੇ ਔਰ ਉਹਨਾਂ ਦਾ ਟ੍ਰੀਟਮੈਂਟ ਕਿਸ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ, ਕਿਉਂਕਿ ਅਗਰ ਸਹੀ ਸਮੇਂ ਤੇ ਪ੍ਰੋਬਲਮ ਜਿਹੜੀ ਹੈ ਡਾਇਗਨੋਸ ਹੋ ਜਾਏ ਤਾਂ ਟ੍ਰੀਟਮੈਂਟ ਵੀ ਉਸਦਾ ਸਹੀ ਤਰੀਕੇ ਦੇ ਨਾਲ ਹੋ ਸਕਦਾ ਹੈ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ, ਸਵਾਗਤ ਕਰ ਲੈਂਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਮਨਜਿੰਦਰ ਕੌਰ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਜਿੱਦਾਂ ਮੈਂ ਗੱਲ ਕੀਤੀ ਕਿ ਆਪਾਂ ਡੈਂਟਲ ਪ੍ਰੋਬਲਮਸ ਦੀ ਗੱਲ ਕਰਨੀ ਹੈ, ਸੋ ਪਹਿਲਾ ਸਵਾਲ ਵੀ ਇਸੇ ਉੱਤੇ ਹੀ ਪੁੱਛਣਾ ਚਾਹਾਂਗੀ। Being a doctor, day to day life ਦੇ ਵਿੱਚ ਤੁਸੀਂ ਕੀ ਦੇਖਦੇ ਹੋ ਕਿ ਕਿਹੜੀਆਂ-ਕਿਹੜੀਆਂ ਮੇਜਰ ਐਸੀਆਂ ਡੈਂਟਲ ਪ੍ਰੋਬਲਮਸ ਨੇ ਜੋ ਮੇਜਰਲੀ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਵਿੱਚ ਹੋ ਰਹੀਆਂ ਨੇ?
ਸਭ ਤੋਂ ਜ਼ਿਆਦਾ ਜਿਹੜਾ ਅਸੀਂ ਦੇਖਦੇ ਹਾਂ, ਮੋਸਟਲੀ ਦੰਦਾਂ ਦਾ ਕੀੜਾ ਲੱਗਣਾ, ਟੁੱਥ ਡਿਕੇ ਜਿਹਨੂੰ ਕਹਿੰਦੇ ਨੇ।
ਜੀ। ਹੂੰ ਹੂੰ
ਉਹ ਮੇਨ ਕਲਪ੍ਰਿਟ ਜਿਹੜਾ ਹੈਗਾ ਆ, ਉਹ ਹੈ ਸ਼ੂਗਰ। ਅੱਜ ਕੱਲ੍ਹ ਕੁਝ ਵੀ ਅਸੀਂ ਖਾਂਦੇ ਹਾਂ, ਉਹ 'ਚ ਸ਼ੂਗਰ ਹੈ ਹੀ ਹੈ।
ਬਿਲਕੁਲ।
ਬਸ ਉਸ ਤੋਂ ਹੀ ਬਣਦੇ ਨੇ ਬੈਕਟੀਰੀਆਸ ਜੋ ਦੰਦਾਂ ਤੇ ਚਿਪਕ ਜਾਂਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਬਣਦਾ ਖੋੜ, ਫਿਰ ਉਸ ਖੋੜ 'ਚ ਫੂਡ ਲੌਜਮੈਂਟ ਹੋ ਜਾਂਦੀ ਹੈ ਤੇ ਲੌਜਮੈਂਟ ਤੋਂ ਬਾਅਦ ਉਹ ਵੱਧਦਾ ਜਾਂਦਾ, ਵੱਧਦਾ ਜਾਂਦਾ ਸੈਂਸਿਟੀਵਿਟੀ ਵਿੱਚ, ਫਿਰ ਉਸ ਤੋਂ ਬਾਅਦ ਪੇਨ, then swelling.
ਹੂੰ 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 ਹੂੰ
ਇਹ ਮੇਨ ਹੈਗਾ ਜਿਹੜਾ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ।
ਇਹ ਸਾਰੀਆਂ ਪ੍ਰੋਬਲਮਸ ਅੱਜ ਦੇ ਸਮੇਂ ਦੇ ਵਿੱਚ ਹੋ ਰਹੀਆਂ ਜੀ।
ਹਾਂਜੀ।
ਸੋ ਡਾਕਟਰ ਸਾਹਿਬ, ਬ੍ਰਸ਼ਿੰਗ ਜਿਹੜਾ ਹੈ ਉਹ ਹਰ ਇੱਕ ਆਮ ਨਾਰਮਲ ਇਨਸਾਨ ਦੇ ਲਈ ਕਿੰਨਾ ਇੰਪੋਰਟੈਂਟ ਹੈ?
ਬਹੁਤ ਇੰਪੋਰਟੈਂਟ ਹੈ। ਓਰਲ ਹਾਈਜੀਨ ਆਪਣਾ ਬਹੁਤ ਗੁੱਡ ਹੋਣਾ ਚਾਹੀਦਾ ਹੈ।
ਜੀ।
ਨਾ ਸਿਰਫ ਆਪਣੀ ਮੂੰਹ ਦੀ ਸਫਾਈ ਦੇ ਲਈ, ਆਲਦੋ ਸਾਰੇ ਜਿੰਨੇ ਵੀ ਆਰਗਨਸ ਨੇ ਉਹਨਾਂ ਦੀ ਬੈਟਰ ਫੰਕਸ਼ਨਿੰਗ ਦੇ ਲਈ ਵੀ ਸਾਡੀ ਮੂੰਹ ਦੀ ਸਫਾਈ ਬਹੁਤ ਜ਼ਰੂਰੀ ਹੈ।
ਜੀ।
ਰੀਜ਼ਨ ਬੀਇੰਗ, ਆਪਾਂ ਕੁਝ ਵੀ ਖਾਂਦੇ ਆ, ਕੁਝ ਵੀ ਪੀਂਦੇ ਆ ਜਾਂ ਕੋਈ ਵੀ ਮੈਡੀਸਿਨ ਲੈਂਦੇ ਆ, ਉਹ ਸਾਡੇ ਮੂੰਹ ਤੋਂ, ਦੰਦਾਂ ਤੋਂ, ਟੰਗ ਤੋਂ, ਸਲਾਈਵਾ ਤੋਂ ਹੋ ਕੇ ਫਿਰ ਜਾਂਦਾ ਹੈ ਆਪਣੀ ਪ੍ਰੋਪਰ ਫੰਕਸ਼ਨਿੰਗ ਦੇ ਲਈ।
ਹੂੰ ਹੂੰ ਜੀ। ਜੀ। ਹੂੰ ਜੀ।
ਇਸ ਕਰਕੇ ਬਹੁਤ ਜ਼ਰੂਰੀ ਹੈ ਸਫਾਈ ਰੱਖਣਾ।
ਜੀ ਜੀ ਡਾਕਟਰ ਸਾਹਿਬ, ਤੁਸੀਂ ਕੀ ਰეკਮੈਂਡ ਕਰੋਗੇ ਸਾਰੇ ਦਰਸ਼ਕਾਂ ਨੂੰ, ਬ੍ਰਸ਼ਿੰਗ ਜਿਹੜੀ ਹੈ ਪੂਰੇ ਦਿਨ ਦੇ ਵਿੱਚ ਕਿੰਨੀ ਵਾਰ ਕਰਨੀ ਚਾਹੀਦੀ ਹੈ?
ਮਿਨੀਮਮ ਦੋ ਵਾਰ ਜ਼ਰੂਰ।
ਹੂੰ ਜੀ।
ਇੱਕ ਤਾਂ ਸਵੇਰੇ ਉੱਠ ਕੇ ਬ੍ਰੇਕਫਾਸਟ ਕਰਨ ਤੋਂ ਬਾਅਦ, ਕਈ ਪਹਿਲੇ ਵੀ ਕਰ ਲੈਂਦੇ ਨੇ, ਬਟ I feel ਸੋ ਕਿ ਬ੍ਰੇਕਫਾਸਟ ਕਰਨ ਤੋਂ ਬਾਅਦ ਕਰਨਾ ਚਾਹੀਦਾ।
ਹੂੰ ਜੀ। ਹੂੰ ਜ਼ਰੂਰੀ ਹੈ।
ਨਾਰਮਲ, ਹਾਂਜੀ, ਨਾਰਮਲ ਕੁਰਲੀ ਕਰ ਲੈਣੀ ਚਾਹੀਦੀ ਸਵੇਰੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਆਪਣਾ ਇੱਕ ਆਇਲ ਪੁਲਿੰਗ ਟੈਕਨੀਕ ਬਹੁਤ ਚੱਲੀ ਹੈ, ਬਹੁਤ ਪੁਰਾਣੀ ਹੈ, ਫਿਰ ਤੋਂ ਟ੍ਰੈਂਡ ਵਿੱਚ ਆ ਗਈ ਹੈ।
ਜੀ।
ਮੈਂ ਜ਼ਰੂਰ ਐਕਨੋਲਜ ਕਰਦੀ ਹਾਂ ਪੇਸ਼ੈਂਟਸ ਨੂੰ ਜਦੋਂ ਵੀ ਗੱਲ ਹੁੰਦੀ ਹੈ ਇਸ ਸਿਲਸਿਲੇ 'ਚ ਕਿ ਕੋਈ ਵੀ ਕੋਕੋਨਟ ਆਇਲ, ਓਲਿਵ ਆਇਲ ਥੋੜ੍ਹਾ ਜਿਹਾ ਮੂੰਹ 'ਚ ਰੱਖ ਕੇ ਸਵੇਰੇ ਉੱਠ ਕੇ left side, right side full mouth ਦੇ ਵਿੱਚ ਘੁਮਾ ਕੇ ਇੱਕ ਦੋ ਮਿੰਟ ਦੇ ਲਈ ਉਹਦੀ ਟਕੋਰ ਕਰਕੇ ਸਪਿਟ ਕਰ ਦੇਣਾ, either in the dustbin, not in the sink, ਤਾਂ ਕਿ ਕਲੌਗਿੰਗ ਨਾ ਹੋਏ।
ਜੀ। ਹੂੰ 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 ਜੀ। ਹੂੰ ਹੂੰ okay. ਹੂੰ ਹੂੰ ਹੂੰ
ਉਸ ਤੋਂ ਬਾਅਦ ਆਪਣਾ ਨਾਸ਼ਤਾ ਵਗੈਰਾ ਕਰਕੇ ਵਿਦਇਨ five to ten minutes ਆਪਣਾ ਬ੍ਰਸ਼ ਕਰੋ।
ਹੂੰ ਹੂੰ
ਉਹਦੇ ਨਾਲ ਆਪਣਾ ਜ਼ਿਆਦਾ ਕਲੈਨੀਨੈਸ ਮੇਨਟੇਨ ਰਹਿੰਦਾ। ਜੋ ਵੀ ਖਾਣੇ ਵਿੱਚ ਸ਼ੂਗਰ ਹੁੰਦੇ ਆ, ਉਹਦੇ ਕੰਟੈਂਟਸ ਬੈਕਟੀਰੀਆ 'ਚ ਕਨਵਰਟ ਨਹੀਂ ਹੁੰਦੇ, ਪਲਾਕ ਨਹੀਂ ਬਣਦਾ, ਕੋਈ ਪਰਤ ਨਹੀਂ ਬਣਦੀ ਉਸ ਹਿਸਾਬ ਦੀ ਕਿ ਜਿਹੜਾ ਬਾਅਦ ਵਿੱਚ ਨੁਕਸਾਨ ਦੇ, ਕਲੀਨ ਆਊਟ ਹੁੰਦਾ ਰਹਿੰਦਾ ਆ।
ਹੂੰ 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 ਜੀ। ਹੂੰ ਜੀ, ਇਹ ਗੱਲ ਤੁਸੀਂ ਬਹੁਤ ਨਵੀਂ, ਮੈਨੂੰ ਲੱਗਦਾ ਸਾਰੇ ਦਰਸ਼ਕਾਂ ਨੂੰ ਪਤਾ ਲੱਗੀ ਹੈ ਨਾ ਕਿ ਆਇਲ ਦਾ ਜਿੱਦਾਂ ਤੁਸੀਂ ਕਿਹਾ ਕਿ ਕੁੱਲਾ ਆਪਾਂ ਕਰ ਲਈਏ, ਔਰ ਇੱਕ ਗੱਲ ਹੋਰ ਤੁਸੀਂ ਜਿਹੜੀ ਦੱਸੀ ਹੈ ਕਿ ਬ੍ਰੇਕਫਾਸਟ ਤੋਂ ਬਾਅਦ ਜੇ ਕਰ ਲਿਆ ਜਾਏ ਤੇ ਮੈਨੂੰ ਲੱਗਦਾ ਸਾਰਾ ਡੇ ਰਿਫਰੈਸ਼ਿੰਗ ਰਹਿ ਸਕਦਾ ਹੈ, ਕਿਉਂਕਿ ਉਸ ਤੋਂ ਬਾਅਦ ਹੀ ਆਪਾਂ ਕੰਮ ਤੇ ਜਾਂਦੇ ਹਾਂ, ਹੈ ਨਾ, ਔਰ ਉਹ ਬ੍ਰਸ਼ਿੰਗ ਆਪਾਂ ਸਕਿਪ ਕਰ ਦਿੰਦੇ ਹਾਂ।
ਜੀ ਬਿਲਕੁਲ, ਐਗਜ਼ੈਕਟਲੀ ਜੀ।
ਡਾਕਟਰ ਸਾਹਿਬ, ਬ੍ਰਸ਼ਿੰਗ ਟੈਕਨੀਕ ਜਿਹੜੀ ਹੈ ਉਹ ਕਿੰਨੀ ਕੁ ਇੰਪੋਰਟੈਂਟ ਹੈ ਔਰ ਕੀ ਕੁਝ ਰਾਈਟ ਐਸੇ ਸਟੈਪਸ ਹੁੰਦੇ ਨੇ ਜੋ ਕਈ ਵਾਰ ਅਸੀਂ ਫੋਲੋ ਨਹੀਂ ਕਰਦੇ?
Brushing technique plays an important role.
ਹੂੰ
Mostly ਅਸੀਂ ਕੀ ਕਰਦੇ ਹਾਂ, ਹੌਰੀਜ਼ੌਂਟਲੀ ਕਰ ਲੈਂਦੇ ਹਾਂ, ਬਸ ਫਟਾਫਟ ਕੀਤਾ, ਇੱਕ ਮਿੰਟ ਵੀ ਨਹੀਂ ਲਾਇਆ, ਜ਼ੋਰ ਜ਼ੋਰ ਦੀ ਕਰਕੇ ਹੋ ਗਿਆ brush.
ਹੂੰ
But this is not the right way.
ਬਿਲਕੁਲ। ਹੂੰ
Right way is in the circular motion and back and forth motion ਹੋਣਾ ਚਾਹੀਦਾ ਹੈ।
ਜੀ।
ਹੌਰੀਜ਼ੌਂਟਲੀ ਸਿਰਫ ਔਰ ਸਿਰਫ ਜਿਹੜੀ ਚੂਇੰਗ ਸਰਫੇਸਿਸ ਹੈ, ਸਾਡੇ ਮੋਲਰਸ, ਸਾਡੇ ਜਿਹੜੀ ਦਾੜਾਂ ਆ, ਉਹਦੇ ਉੱਪਰ ਵਾਲੇ ਹਿੱਸੇ ਤੇ ਹੌਰੀਜ਼ੌਂਟਲ ਵੇ ਹੋਣਾ ਚਾਹੀਦਾ। Otherwise it should be vertical, ਮਤਲਬ one and zero circular motion ਹੋਣਾ ਚਾਹੀਦਾ ਤੇ ਆਰਾਮ ਨਾਲ ਕਰਨਾ, ਤਸੱਲੀ ਨਾਲ, ਇਹ ਸੋਚ ਕੇ ਕਿ ਬਹੁਤ ਇੰਪੋਰਟੈਂਟ ਹੈ, ਪੂਰਾ ਦਿਨ ਅਸੀਂ ਜੋ ਵੀ ਖਾਣਾ ਇੱਥੋਂ ਹੋ ਕੇ ਨਿਕਲ ਕੇ ਜਾਣਾ ਹੈ ਨਾ, ਤੇ ਜ਼ੀਰੋ ਤੇ ਵਨ ਮੋਸ਼ਨ ਕਰਨਾ ਆਰਾਮ ਨਾਲ।
ਹੂੰ ਹੂੰ ਹੂੰ
ਤਾਂ ਕਿ ਮੈਂ ਇਹ ਤਾਂ ਕਹਿ ਰਹੀ ਹਾਂ ਕਿਉਂਕਿ ਜੇ ਆਪਾਂ ਹਾਰਸ਼ ਬ੍ਰਸ਼ਿੰਗ ਕਰਦੇ ਹਾਂ, ਕਈ ਪੇਸ਼ੈਂਟਸ ਆਉਂਦੇ, ਕਹਿੰਦੇ ਨੇ ਸਾਡੇ ਦੰਦ ਘਸਣੇ ਸ਼ੁਰੂ ਹੋ ਗਏ, ਸਾਨੂੰ ਸੈਂਸਿਟੀਵਿਟੀ ਹੋ ਗਈ।
ਹੂੰ ਬਿਲਕੁਲ। ਹੂੰ ਹੂੰ ਹੂੰ
ਇਹੀ ਰੀਜ਼ਨ ਆ, ਇੱਕ ਤੇਜ਼ ਤੇਜ਼ ਬ੍ਰਸ਼ ਕਰਨਾ ਤੇ ਉੱਪਰੋਂ ਦੀ ਬਸ ਫਟਾਫਟ ਕਰਕੇ ਲਾਂਭੇ ਕਰੋ, ਬਸ ਇਹ ਚੀਜ਼ ਹੈ।
ਹੂੰ ਲਾਂਭੇ ਕਰੋ।
ਤੇ ਇਸ ਚੀਜ਼ ਤੇ ਗੌਰ ਕਰਨਾ ਕਿ ਇੱਕ ਮੋਸ਼ਨ ਸਹੀ ਹੋਣਾ ਚਾਹੀਦਾ ਹੈ ਆਪਣਾ।
ਜੀ। ਜੀ, ਉਹੀ ਤੁਹਾਡੀ ਗੱਲ ਤੋਂ ਮੈਨੂੰ ਯਾਦ ਆ ਰਹੀ ਹੈ ਕਿ excess of everything is bad, ਹੈ ਨਾ?
ਇਹ ਬਿਲਕੁਲ।
ਕੁਝ ਲੋਕ ਇਸ ਤਰ੍ਹਾਂ ਦੇ ਨੇ ਜੋ ਥੋੜੇ ਲੇਜ਼ੀ ਹੋ ਜਾਂਦੇ ਨੇ, ਉਹ ਕਰਦੇ ਨਹੀਂ, ਔਰ ਕੁਝ ਇਹ ਹੈ ਕਿ ਉਹ ਬਾਰ-ਬਾਰ ਬ੍ਰਸ਼ਿੰਗ ਕਰਦੇ ਨੇ, ਮੈਨੂੰ ਲੱਗਦਾ ਉਹ ਵੀ ਹਾਨੀਕਾਰਕ ਹੈ।
ਜੀ,
ਸੋ ਮੋਸ਼ਨਸ ਜਿਹੜੇ ਹੈ ਉਹ ਔਰ ਜਿੱਦਾਂ ਤੁਸੀਂ ਕਿਹਾ, ਉਹ ਸਾਰੀਆਂ ਚੀਜ਼ਾਂ ਸਟੈਪ ਆਪਾਂ ਫੋਲੋ ਕਰ ਲਈਏ ਤਾਂ ਆਪਾਂ ਹੈਲਦੀ ਰਹਿ ਸਕਦੇ ਹਾਂ।
ਬਹੁਤ ਮੈਟਰ ਕਰਦੇ। ਬਿਲਕੁਲ
ਡਾਕਟਰ ਸਾਹਿਬ, ਇੱਕ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਪੁੱਛ ਲੈਂਦੇ ਹਾਂ। ਹੈਲੋ, ਹੈਲੋ, ਹੈਲੋ। ਸੋ ਕੋਈ ਗੱਲ ਨਹੀਂ, ਲੱਗਦਾ ਹੈ ਕਿਸੇ ਤਕਨੀਕੀ ਖਾਮੀ ਕਾਰਨ ਕਾਲ ਕੱਟ ਗਈ ਹੈ।
ਜੀ
ਡਾਕਟਰ ਸਾਹਿਬ, ਆਪਾਂ ਓਰਲ ਹਾਈਜੀਨ ਦੀ ਗੱਲ ਕਰ ਰਹੇ ਸੀ, ਟੈਕਨੀਕ ਦੀ ਆਪਾਂ ਗੱਲ ਕੀਤੀ ਹੈ ਨਾ, ਤੇ ਪਲਾਕ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਹਾਈਜੀਨ ਦੇ ਨਾਲ ਬਹੁਤ ਜੁੜੀ ਹੋਈ ਹੈ, ਔਰ ਇਹ ਜਿਹੜੀ ਟਰਮ ਹੈ, ਇਹ ਜਿਹੜੀ ਪ੍ਰੋਬਲਮ ਹੈ, ਇਹ ਮੈਨੂੰ ਲੱਗਦਾ ਬਹੁਤ ਨਾਰਮਲ ਮੈਂ ਦੇਖ ਦੇਖਣ ਨੂੰ ਮਿਲਦੀ ਹੈ ਕਿ ਪੀਲੀ ਪਰਤ, ਚਿੱਟੀ ਪਰਤ ਪਰਮਾਨੈਂਟਲੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਦੰਦਾਂ ਤੇ ਛਪ ਜਾਂਦੀ ਹੈ ਔਰ ਬ੍ਰਸ਼ਿੰਗ ਦੇ ਨਾਲ ਵੀ ਉਹ ਨਹੀਂ ਸਹੀ ਹੁੰਦੀ।
ਜੀ।
ਉਸ ਦਾ ਪਹਿਲੇ ਮੈਂ ਜਾਣਨਾ ਚਾਹਾਂਗੀ ਕਾਰਨ ਕੀ ਹੈ?
ਕਾਰਨ ਇਹੀ ਹੈ ਕਿ ਪਹਿਲੇ ਤਾਂ ਪਲਾਕ ਤੇ ਟਾਰਟਰ, ਕਰੇੜਾ ਜਿਹਨੂੰ ਕਹਿੰਦੇ ਆ ਟਾਰਟਰ, ਉਹ ਅਲੱਗ-ਅਲੱਗ ਨੇ।
ਹੂੰ ਜੀ, ਹੂੰ ਜੀ, ਓਕੇ,
ਜਿਹੜੀ ਤਾਂ ਟਰਾਂਸਪੇਰੈਂਟ ਪਤਲੀ ਜਿਹੀ ਲੇਅਰ ਲੇਅਰ ਅਸੀਂ ਦੇਖਦੇ ਹਾਂ ਦੰਦਾਂ ਤੇ, ਉਹ ਹੁੰਦੀ ਹੈ ਰੀਸੈਂਟਲੀ ਜਦੋਂ ਆਪਾਂ ਕੁਝ ਖਾਣਾ ਖਾਂਦੇ ਹਾਂ, ਉਹ ਚਿਪਕ ਜਾਂਦੀ ਹੈ।
ਹੂੰ
ਜੇ ਆਪਾਂ ਕੁਰਲੀ ਨਹੀਂ ਕਰਦੇ, ਉਹ ਚਿਪਕੀ ਰਹਿਣੀ ਚੌਵੀ ਘੰਟੇ, ਠੀਕ ਹੈ।
ਹੂੰ ਹੂੰ ਬਿਲਕੁਲ,
ਫਿਰ ਹੌਲੀ ਹੌਲੀ ਹਾਰਡ ਬਣਦੀ ਹੈ, ਟਰਾਂਸਪੇਰੈਂਟ ਤੋਂ ਟਰਾਂਸਲੂਸੈਂਟ ਐਂਡ then opaque, ਉਹ ਥੋੜੀ ਹਾਰਡ ਬਣਦੀ ਹੈ ਯੈਲੋਇਸ਼ ਟੋਨ ਦੇ ਵਿੱਚ, then brown, then ਥੋੜੀ ਬਲੈਕਿਸ਼।
ਹੂੰ ਓਕੇ ਜੀ, ਹੂੰ ਹੂੰ ਹੂੰ
ਇਹ ਜਿਹੜੀ ਪਰਤ ਹੈ ਉਹ ਕਨਵਰਟ ਕਰਕੇ ਕੈਲਕੂਲਸ ਬਣਾ ਦਿੰਦੀ ਹੈ।
ਓਕੇ,
ਹਾਂਜੀ, ਇਹ ਫਰਕ ਹੈ ਦੋਨੋਂ ਚੀਜ਼ਾਂ 'ਚ। ਜਿਹੜਾ ਤਾਂ ਪਲਾਕ ਹੈਗਾ ਉਹ ਅਸੀਂ ਆਪਣੀ ਨਾਰਮਲ ਬ੍ਰਸ਼ਿੰਗ ਨਾਲ ਕਰ ਸਕਦੇ ਹਾਂ ਠੀਕ, ਜਾਂ ਕੁਰਲੀ ਕਰ ਲਈ ਜਾਂ ਬ੍ਰਸ਼ ਕਰ ਲਿਆ, ਓਕੇ ਹੈ ਫਿਰ ਆਪਣੇ ਟੀਥ ਦੀ ਹੈਲਥ।
ਹੂੰ ਕਰ ਸਕਦੇ ਹਾਂ। ਹੂੰ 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 ਹੂੰ
ਬਟ ਜੇ ਆਪਾਂ ਉਸ ਚੀਜ਼ ਨੂੰ ਇਗਨੋਰ ਕਰਦੇ ਹਾਂ, ਠੀਕ ਹੈ, ਫਿਰ ਉਸ ਤੋਂ ਬਾਅਦ ਉਹ ਕਰੇੜਾ ਜਦੋਂ ਜੰਮ ਜਾਂਦਾ, ਫਿਰ ਸਭ ਤੋਂ ਜ਼ਿਆਦਾ ਨੁਕਸਾਨ ਕੀ ਮੈਂ ਕਹਿੰਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੀ ਇੱਥੋਂ ਸ਼ੁਰੂ ਹੁੰਦੀ ਕਰੇੜੇ ਤੋਂ ਹੀ।
ਹੂੰ ਹੂੰ ਓ ਹੂੰ
ਰੀਜ਼ਨ ਸਭ ਤੋਂ ਪਹਿਲੇ ਉੱਥੇ ਜੰਮਣਾ ਟੀਥ ਤੇ, ਟੀਥ ਤੇ ਪ੍ਰੋਬਲਮ, ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਰਿਸੀਡ ਕਰ ਜਾਣਾ ਗਮਸ 'ਚ, ਉਹਨੇ ਆਪਣੀ ਜਗ੍ਹਾ ਬਣਾ ਲੈਣੀ ਹੈ ਪੂਰੇ ਮੂੰਹ 'ਚ ਹੌਲੀ ਹੌਲੀ, ਗਮਸ 'ਚ ਵੀ, ਗਮਸ ਵੀ ਖਰਾਬ, ਮੂੰਹ ਦਾ ਪੀਐਚ ਵੀ ਖਰਾਬ, ਦੰਦ ਤਾਂ ਖਰਾਬ ਹੈ ਹੀ ਹੈ।
ਜੀ, ਹੂੰ ਹੂੰ ਓ ਹੂੰ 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 ਜੀ, ਹੈ ਹੀ ਹੈ, ਬਿਲਕੁਲ।
ਇਹ ਚੀਜ਼ ਹੈ।
ਯਾਨੀ ਕਿ ਜੇ ਟਾਰਟਰ ਹੋ ਜਾਂਦਾ ਹੈ ਤੇ ਫਿਰ ਉਹਦਾ ਟ੍ਰੀਟਮੈਂਟ ਮੈਡੀਕਲੀ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਪ੍ਰੋਫੈਸ਼ਨਲ ਕਲੀਨਿੰਗ, ਅਲਟਰਾਸੋਨਿਕ ਇਨਸਟਰੂਮੈਂਟਸ ਹੁੰਦੇ ਆ, ਉਹਦੇ ਨਾਲ ਕਲੀਨਿੰਗ ਕੀਤੀ ਜਾਂਦੀ ਹੈ with vibrations and water jets ਹੁੰਦੇ ਆ ਜਿਹੜੇ ਫਲਸ਼ ਅਵੇ ਕਰ ਦਿੰਦੇ ਆ ਸਾਰੇ।
ਹੂੰ ਓਕੇ, ਹੂੰ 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 ਓਕੇ।
ਜੀ।
ਡਾਕਟਰ ਸਾਹਿਬ, ਉਹਦੇ ਲਈ ਕੋਈ ਤਿੰਨ ਚਾਰ ਸਿਟਿੰਗਸ ਦੀ ਜ਼ਰੂਰਤ ਹੁੰਦੀ ਹੈ, ਕਿੰਨੀ ਦੇਰ ਦਾ ਟ੍ਰੀਟਮੈਂਟ ਹੁੰਦਾ ਹੈ?
ਵੈਸੇ ਤਾਂ ਇੱਕ ਸਿਟਿੰਗ 'ਚ ਆਪਾਂ ਕਰ ਦਈਦਾ, thirty to forty minutes the sitting ਹੁੰਦੀ ਹੈ, ਬਟ ਸਮਟਾਈਮਸ ਬਹੁਤ ਜ਼ਿਆਦਾ ਸਟੇਨਿੰਗ ਵੀ ਹੋ ਜਾਂਦੀ ਹੈ, ਹਨਾ, ਤਾਂ ਫਿਰ ਪ੍ਰੀ ਮੈਡੀਕੇਸ਼ਨ ਦੇ ਕੇ ਫਿਰ ਆਪਾਂ ਦੋ ਜਾਂ ਤਿੰਨ ਸਿਟਿੰਗਸ 'ਚ ਕਰ ਸਕਦੇ ਹਾਂ।
okay ਓਕੇ, ਹੂੰ ਹੂੰ ਜੀ ਡਾਕਟਰ ਸਾਹਿਬ, ਜਿੱਦਾਂ ਹੁਣੇ ਤੁਸੀਂ ਥੋੜੀ ਦੇਰ ਪਹਿਲਾਂ ਕਿਹਾ ਕਿ ਇਹੀ ਜਿਹੜਾ ਪਲਾਗ ਔਰ ਟਾਰਟਰ ਹੈ, ਇਹ ਅੱਗੇ ਜਾ ਕੇ ਮਸੂੜਿਆਂ ਦਾ ਫੁੱਲਣਾ, ਉਹਨਾਂ ਚੋਂ ਖੂਨ ਨਿਕਲਣਾ, ਇਹ ਕੀ ਪ੍ਰੋਬਲਮ ਹੈ ਦੰਦਾਂ ਦੇ ਨਾਲ ਰਿਲੇਟਡ?
ਜੀ। ਜੀ।
ਇਹਨੂੰ ਆਪਾਂ ਕਿਸ ਤਰ੍ਹਾਂ ਡਿਫਾਈਨ ਕਰ ਸਕਦੇ ਹਾਂ?
ਜਿੰਜੀਵਾਈਟਿਸ ਹੁੰਦਾ ਮੈਮ ਇਹ ਟਰਮ ਨਾ, ਜਿਹੜਾ ਫੁੱਲਣਾ ਉਹਨੂੰ, ਹਾਂਜੀ, ਸਵੈਲਿੰਗ ਨੂੰ ਬਲੀਡਿੰਗ ਗਮਸ।
Gingivitis।
ਮੋਸਟਲੀ ਆਂਦੇ ਪੇਸ਼ੈਂਟਸ ਇਹੀ ਕੰਪਲੇਂਟ ਲੈ ਕੇ ਕਿ ਹਾਂ, ਬਲੀਡਿੰਗ ਹੋ ਰਹੀ ਹੈ ਸਾਡੀ ਗਮਸ ਤੇ, ਬ੍ਰਸ਼ ਕਰਨ ਲੱਗੇ ਵੀ ਬਲੀਡਿੰਗ ਹੋ ਰਹੀ, ਖਾਣ ਲੱਗੇ ਵੀ ਐਪਲ, ਉਹ ਐਪਲ ਦੇ ਚਿਪਕ ਜਾਂਦਾ ਹੈ ਬਲੱਡ, ਕਿੱਥੋਂ ਆਂਦਾ, ਸਾਨੂੰ ਕੋਈ ਪ੍ਰੋਬਲਮ ਹੈ?
ਜੀ।
ਇਹੀ ਹੈ ਰੀਜ਼ਨ।
ਮਤਲਬ ਉਹਦੇ ਪਿੱਛੇ ਵੀ ਕਿਤੇ ਨਾ ਕਿਤੇ ਕਲੀਨਲੀਨੈਸ ਹੀ ਹੈ, ਓਰਲ ਹਾਈਜੀਨ ਹੀ ਹੈ ਕਿ ਜਿੰਨਾ ਜ਼ਿਆਦਾ ਆਪਾਂ ਕਰਕੇ ਰੱਖਾਂਗੇ, ਪ੍ਰੋਪਰ ਬ੍ਰਸ਼ਿੰਗ ਕਰਕੇ ਰੱਖਾਂਗੇ, ਸਹੀ ਟੈਕਨੀਕ ਨਾਲ ਕਰਾਂਗੇ, ਤੇ ਫਿਰ ਉਹ ਚੀਜ਼ ਜਿਹੜੀ ਹੈ ਠੀਕ ਹੈ।
ਬਿਲਕੁਲ, ਬਿਲਕੁਲ, ਜੀ, ਜੀ। ਉਹ ਚੀਜ਼ ਬਿਲਕੁਲ।
ਠੀਕ ਹੈ। ਤੇ ਡਾਕਟਰ ਸਾਹਿਬ, ਜਿਨ੍ਹਾਂ ਨੂੰ ਹੋ ਜਾਂਦੀ ਹੈ, ਇਹ ਪ੍ਰੋਬਲਮ ਹੋ ਜਾਂਦੀ ਹੈ, ਉਸ ਨੂੰ ਫਿਰ ਟਰੀਟ ਕਿੱਦਾਂ ਕੀਤਾ ਜਾਂਦਾ ਹੈ? ਜਿੰਜੀਵਾਈਟਸ ਨੂੰ ਆਪਾਂ ਮੈਡੀਸਿਨਸ ਦੇ ਨਾਲ ਕਰਦੇ ਹਾਂ ਜਾਂ ਕਿਸ ਤਰ੍ਹਾਂ?
ਜੀ, ਅਗਰ ਜ਼ਿਆਦਾ ਸਵੀਅਰ ਕੰਡੀਸ਼ਨ ਹੈ, ਫਿਰ ਤਾਂ ਆਪਾਂ ਮੈਡੀਕੇਸ਼ਨ ਚਲਾਉਂਦੇ ਆ, ਐਂਟੀਬਾਇਓਟਿਕ ਕੋਰਸ ਕਰ ਲਈਦਾ ਆ।
Okay.
ਜੇ ਨਹੀਂ ਸਵੀਅਰ ਹੈਗਾ, ਮਾਈਲਡ ਤੇ ਮੋਡਰੇਟ ਕੰਡੀਸ਼ਨ ਚ ਹੈ, ਤੇ ਫਿਰ ਆਪਾਂ ਆਪਣੀ ਕਲੀਨਲੀਨੈਸ, ਪੂਰੇ ਮੂੰਹ ਦੀ ਔਰਲ ਪ੍ਰੋਫਿਲੈਕਸਿਸ ਕਰਕੇ ਕਰ ਲੈਂਦੇ ਆ। ਡੀਪ ਕਲੀਨਿੰਗ, ਜਿਹਨੂੰ ਐਸ ਆਰ ਪੀ ਕਹਿੰਦੇ ਆ, ਸਕੇਲਿੰਗ ਐਂਡ ਰੂਟ ਪਲੈਨਿੰਗ ਕਰਕੇ ਡੀਪਲੀ ਅਸੀਂ ਕਲੀਨਿੰਗ ਕਰ ਦਈਦੀ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਇਹ ਕੰਡੀਸ਼ਨ ਹੌਲੀ ਹੌਲੀ ਠੀਕ ਕਰ ਹੋ ਜਾਂਦੀ ਹੈ patients।
ਹੂੰ ਕਿ ਮੈਨੂੰ ਲੱਗਦਾ ਕਿਉਂਕਿ ਉਸ ਟਾਈਮ ਤੇ ਜਦੋਂ ਬਲੱਡ ਨਿਕਲ ਰਿਹਾ ਹੈ ਜਾਂ ਫਿਰ ਦ- ਮਸੂੜੇ ਫੁੱਲ ਗਏ ਹੈ, ਦਰਦ ਵੀ ਹੁੰਦਾ ਔਰ ਮੈਨੂੰ ਲੱਗਦਾ ਖਾਣ ਦੇ ਵਿੱਚ ਵੀ ਪੇਸ਼ੈਂਟਸ ਨੂੰ ਪ੍ਰੋਬਲਮ ਹੁੰਦੀ ਹੋਣੀ ਹੈ, ਹੈ ਨਾ?
ਜੀ ਜੀ।
ਜੀ। ਤੇ ਡਾਕਟਰ ਸਾਹਿਬ, ਆਪਾਂ ਜਿੰਜੀਵਾਈਟਸ ਦੀ ਗੱਲ ਕੀਤੀ, ਸੈਂਸਿਟੀਵਿਟੀ ਜਿਹੜੀ ਹੈ ਉਹ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਔਰ ਮੈਨੂੰ ਲੱਗਦਾ ਹੈ ਉਹ ਇੱਕ ਟਾਈਮ ਹੁੰਦਾ ਸੀਗਾ ਜਦੋਂ ਓਲਡ ਏਜ ਦੇ ਵਿੱਚ ਜ਼ਿਆਦਾ ਹੈ, ਅੱਜ ਦੇ ਟਾਈਮ ਦੇ ਵਿੱਚ ਯੰਗਸਟਰਸ ਦੇ ਵਿੱਚ, ਇਵਨ ਬੱਚਿਆਂ ਦੇ ਵਿੱਚ ਵੀ ਕਈ ਵਾਰ ਹੌਟ ਐਂਡ ਕੋਲਡ ਸੈਂਸਿਟੀਵਿਟੀ ਆਪਾਂ ਦੇਖਦੇ ਹਾਂ। ਇਹ ਡਿਫਰੈਂਟ ਕਿਸ ਤਰ੍ਹਾਂ ਨਹੀਂ ਹੈ ਔਰ ਕੀ ਚੀਜ਼ ਹੈ ਇਹ?
ਸਮਟਾਈਮਸ ਇੱਕ ਦੰਦ 'ਚ ਹੁੰਦੀ ਹੈ, ਸਮਟਾਈਮਸ ਮੇਰੀ ਲੈਫਟ ਸਾਈਡ, ਮੇਰੀ ਰਾਈਟ ਸਾਈਡ, ਪੇਸ਼ੈਂਟ ਇਦਾਂ ਕਹੂਗਾ ਕਦੀ ਉੱਪਰ ਹੈ, ਕਦੀ ਨੀਚੇ ਹੈ, ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਹੈ।
Okay.
ਜਦੋਂ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਹੈ, ਮਤਲਬ ਪੂਰੇ ਮੂੰਹ 'ਚ ਕਦੀ ਕਿਤੇ ਹੋ ਰਹੀ, ਕਦੀ ਕਿਤੇ ਹੋ ਰਹੀ ਹੈ। ਉਹਦਾ ਰੀਜ਼ਨ ਆ ਜਿੰਜੀਵਾਈਟਿਸ ਤੇ ਪੀਰੀਓਡੋਂਟਾਈਟਿਸ ਹੀ ਹੈ।
ਓਕੇ।
ਆਹੀ ਇਨਫਲੇਮੇਸ਼ਨ ਹੋ ਜਾਂਦੀ ਹੈ ਗਮਸ 'ਚ। ਆਹ ਜਿਹੜਾ ਆਪਾਂ ਕੈਲਕੂਲਸ ਦੱਸਿਆ ਮੈਂ ਤੁਹਾਨੂੰ, ਉਹ ਜੰਮਣਾ ਸ਼ੁਰੂ ਹੋ ਜਾਂਦਾ ਹੈ, ਪਾਕਟਸ ਬਣਨੀਆਂ ਸ਼ੁਰੂ ਹੋ ਜਾਂਦੀਆਂ, ਜਿੰਨਾ ਵੀ ਬੈਕਟੀਰੀਆ ਇਕੱਠਾ ਹੋਇਆ ਹੁੰਦਾ ਪਾਕਟਸ 'ਚ ਵੜਨਾ ਸ਼ੁਰੂ ਹੋ ਜਾਂਦਾ, ਫਿਰ ਉਹ ਬੈਡ ਬ੍ਰੈਥ ਕ੍ਰੀਏਟ ਕਰਦਾ ਆ।
ਹੂੰ
ਇਹ ਚੀਜ਼ ਹੈ ਇਹਦੇ ਵਿੱਚ।
ਜੀ। ਤੇ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਓਰਲ ਹਾਈਜੀਨ ਇੰਪੋਰਟੈਂਟ ਹੈ, ਹੈ ਨਾ, ਬ੍ਰਸ਼ਿੰਗ ਕਰਾਂਗੇ ਤਾਂ ਆਬਵੀਅਸਲੀ ਸਹੀ ਰਹਿਣਗੇ, ਲੇਕਿਨ ਜਿੱਦਾਂ ਤੁਸੀਂ ਬੈਡ ਬ੍ਰੈਥ ਦੀ ਗੱਲ ਕੀਤੀ, ਕਈ ਪੇਸ਼ੈਂਟਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਉਹ ਬ੍ਰਸ਼ਿੰਗ ਵੀ ਪ੍ਰੋਪਰਲੀ ਕਰ ਰਹੇ ਨੇ, ਜ਼ਿਆਦਾ ਸ਼ੂਗਰੀ ਆਈਟਮਸ ਵੀ ਕੰਜ਼ਿਊਮ ਨਹੀਂ ਕਰ ਰਹੇ, ਸਟਿਲ ਬੈਡ ਬ੍ਰੈਥ ਆਉਂਦੀ ਹੈ।
ਇਹਦਾ ਕਾਰਨ ਹੁੰਦਾ ਆ ਉਹਨਾਂ ਨੂੰ ਹੋਰ ਡਿਜ਼ੀਜ਼ਸ ਹੁੰਦੀਆਂ। ਕਈ ਵਾਰੀ ਉਹਨਾਂ ਨੂੰ ਪਤਾ ਹੁੰਦਾ, ਕਈ ਵਾਰੀ ਨਹੀਂ ਪਤਾ ਹੁੰਦਾ। ਮੋਸਟਲੀ ਡਾਇਬੀਟਿਕ ਪੇਸ਼ੈਂਟਸ ਇਹ ਚੀਜ਼ ਹੁੰਦੀ ਹੈ ਹੈਲੀਟੋਸਿਸ ਤੇ।
ਓਕੇ।
ਹੋਰ ਲਿਵਰ, ਕਿਡਨੀ ਪੇਸ਼ੈਂਟਸ ਜੋ ਮੈਡੀਸਿਨਸ ਲੈ ਰਹੇ ਰੈਗੂਲਰ ਬੇਸਿਸ ਤੇ ਆਪਣੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਹੁੰਦੀ ਹੈ, ਪਾਈ ਜਾਂਦੀ ਹੈ।
ਹੂੰ ਹੂੰ
ਇਸ ਚੀਜ਼ ਲਈ ਮੈਂ ਇਹ ਕਹੂੰਗੀ ਕਿ ਮਾਊਥ ਵਾਸ਼ ਜ਼ਰੂਰ ਯੂਜ਼ ਕਰਨ ਸਵੇਰੇ ਸ਼ਾਮ, ਤਾਂ ਕਿ ਥੋੜਾ ਮੇਨਟੇਨ ਰਹੇ ਪੀਐਚ। ਪੀਐਚ ਡਿਸਟਰਬ ਹੋ ਹੀ ਜਾਂਦਾ ਹੈ, ਆਪਾਂ ਕੁਝ ਖਾਈਏ ਨਾ ਖਾਈਏ, ਇੱਕ ਤਰ੍ਹਾਂ ਦਾ ਸਾਈਡ ਇਫੈਕਟ ਕਹਿ ਲਓ ਮੈਡੀਸਿਨ ਦਾ ਜਾਂ ਜੋ ਵੀ ਹੈ, ਆਪਣਾ ਡਾਈਜੈਸ਼ਨ ਉਸ ਹਿਸਾਬ ਦਾ ਨਹੀਂ ਰਹਿੰਦਾ ਜਦੋਂ ਆਪਾਂ ਮੈਡੀਸਿਨਸ ਲੈਂਦੇ ਆ ਇੱਦਾਂ, ਤੇ ਫਿਰ ਡਾਈਜੈਸਟਿਵ ਇਸ਼ੂਜ਼ ਕਰਕੇ ਵੀ ਹੋ ਜਾਂਦਾ ਹੈ।
ਹੂੰ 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 ਹੂੰ
It is linked, digestion ਤੇ ਸਾਡਾ ਮੂੰਹ ਦਾ P H is core link.
ਹੂੰ Okay ਜੀ, ਮਤਲਬ ਅਗਰ ਕਿਸੇ ਨੂੰ ਬੈਡ ਬ੍ਰੈਥ ਹੋ ਰਹੀ ਹੈ ਤੇ ਉਹ ਮਤਲਬ ਬਹੁਤ ਜ਼ਿਆਦਾ ਨਾਰਮਲ ਨਹੀਂ ਉਹਨੂੰ ਆਪਾਂ ਸਮਝ ਸਕਦੇ ਕਿ ਬੈਡ ਬ੍ਰੈਥ ਹੋ ਰਹੀ ਹੈ, ਕਿਤੇ ਨਾ ਕਿਤੇ ਉਹ ਇੰਟਰਲਿੰਕਡ ਐਂਡ ਇੰਟਰ ਰਿਲੇਟਡ ਹੈ।
ਜੀ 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 ਰੀਜ਼ਨ ਹੁੰਦਾ।
ਮੈਂ ਡਾਕਟਰ ਸਾਹਿਬ ਦੀ ਇਸ ਗੱਲ ਤੋਂ ਜ਼ਰੂਰ ਕਹਿਣਾ ਚਾਹਾਂਗੀ ਕਿ ਅਗਰ ਤੁਹਾਨੂੰ ਵੀ ਇਹ ਦਿੱਕਤ ਹੈ ਬੈਡ ਬ੍ਰੈਥ ਦੀ, ਤੁਸੀਂ ਉਹਨੂੰ ਬਹੁਤ ਜ਼ਿਆਦਾ ਨਾਰਮਲ ਨਾ ਲਓ, ਐਟਲੀਸਟ ਡੈਂਟਿਸਟ ਤੋਂ ਜਾ ਕੇ ਵਿਜ਼ਿਟ ਕਰਵਾਓ, ਡਾਇਗਨੋਸ ਕਰਵਾਓ, ਕਿਉਂਕਿ ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਉਹ ਚੀਜ਼ ਇੰਟਰਲਿੰਕਡ ਹੋ ਸਕਦੀ ਹੈ ਕੋਈ ਇੰਟਰਨਲ ਹੋਰ ਬਿਮਾਰੀ ਦੇ ਨਾਲ, ਤੇ ਅਗਰ ਉਹ ਡਾਇਗਨੋਸ ਹੋ ਜਾਏਗੀ, ਟ੍ਰੀਟਮੈਂਟ ਵੀ ਉਹਦਾ ਸਹੀ ਸਮੇਂ ਤੇ ਹੋ ਜਾਏਗਾ। ਡਾਕਟਰ ਸਾਹਿਬ, ਆਪਾਂ ਸਕਰੀਨਿੰਗ ਦੀ ਗੱਲ ਕਰਾਂਗੇ। ਹਰ ਚੀਜ਼ ਦੀ ਸਕਰੀਨਿੰਗ ਜਿਹੜੀ ਹੈ ਸਹੀ ਸਮੇਂ ਤੇ ਬਹੁਤ ਇੰਪੋਰਟੈਂਟ ਹੈ, ਤੇ ਇੱਕ ਨਾਰਮਲ ਪੇਸ਼ੈਂਟ ਜਿਸ ਨੂੰ ਨਹੀਂ ਵੀ ਕੋਈ ਪ੍ਰੋਬਲਮ, ਕਿੰਨੀ ਸਾਲ ਦੇ ਵਿੱਚ ਕਿੰਨੀ ਵਾਰ ਵਿਜ਼ਿਟਸ ਕਰਨਾ ਚਾਹੀਦਾ ਹੈ ਡੈਂਟਿਸਟ ਨੂੰ for normal screening of teeth?
Normally ਤਾਂ ਛੇ ਮੰਥਸ ਬਾਅਦ ਜ਼ਰੂਰ ਜਾਣਾ ਚਾਹੀਦਾ Dentist ਕੋਲ, ਨਾਰਮਲ ਆਪਣੇ ਰੂਟੀਨ ਚੈੱਕਅਪ ਦੇ ਲਈ।
Okay. ਹੂੰ ਹੂੰ
ਵੇਟ ਨਹੀਂ ਕਰਨੀ ਚਾਹੀਦੀ ਕਦੋਂ ਸਾਨੂੰ ਸੈਂਸਿਟੀਵਿਟੀ ਜਾਂ ਪੇਨ ਹੋਵੇ, ਹਨਾ, ਫੇਰ ਹੀ ਅਸੀਂ ਜਾਈਏ, ਕੰਮ ਅੱਗੇ ਵਧੇ ਫੇਰ ਹੀ।
ਜੀ ਜੀ ਬਿਲਕੁਲ। ਹੂੰ
ਜ਼ਰੂਰ ਜਾਣਾ ਚਾਹੀਦਾ ਆ ਤਾਂ ਕਿ ਸਾਨੂੰ ਪਤਾ ਲੱਗੇ।
ਹੂੰ ਹੂੰ
ਜ਼ਰੂਰੀ ਨਹੀਂ ਹੈ ਕੀੜਾ ਬਹੁਤ ਜ਼ਿਆਦਾ ਹੋਊਗਾ ਫੇਰ ਹੀ ਜਾਣਾ ਆ। ਸਮ ਟਾਈਮਸ ਤੁਹਾਨੂੰ ਖੁਦ ਨੂੰ ਨਹੀਂ ਪਤਾ, ਦੋ ਦੰਦਾਂ ਦੇ ਵਿਚਕਾਰ ਵੀ ਕੀੜਾ ਲੱਗਾ ਹੁੰਦਾ, only a dentist can diagnose that.
Okay. ਹੂੰ ਹੂੰ
ਹਾਂਜੀ, ਨਹੀਂ ਪਤਾ ਲੱਗਦਾ, ਹੌਲੀ ਹੌਲੀ ਖਾਣਾ ਫਸਣਾ ਸ਼ੁਰੂ ਹੋਊਗਾ, ਕੰਪਲੇਂਟ ਆਣੀ ਸ਼ੁਰੂ ਹੋਊਗੀ, ਫਿਰ ਸਾਨੂੰ ਹੁੰਦਾ ਕਿ ਚੱਲ ਅਸੀਂ ਦਿਖਾਈ ਆਈਏ।
ਹੂੰ ਹੂੰ
ਜੇ ਤੁਸੀਂ ਇਹੀ ਛੇ ਮਹੀਨਿਆਂ ਬਾਅਦ ਇੱਕ ਵਾਰੀ ਨਜ਼ਰ ਪੈ ਜਾਏ ਡਾਕਟਰ ਦੀ, ਕੀ ਹਰਜ਼ ਹੈ ਇਹਦੇ ਵਿੱਚ, ਹਨਾ?
ਹੂੰ ਹੂੰ ਬਿਲਕੁਲ ਬਿਲਕੁਲ, ਫਿਰ ਡੈਮੇਜ ਆਬਵੀਅਸਲੀ ਘੱਟ ਹੋਏਗਾ, ਡਾਇਗਨੋਸ ਹੋ ਜਾਏਗਾ।
ਬਿਲਕੁਲ ਬਿਲਕੁਲ
ਡਾਕਟਰ ਸਾਹਿਬ, ਤੁਸੀਂ ਕੀੜੇ ਦੀ ਗੱਲ ਕੀਤੀ ਹੈ ਨਾ, ਇਹਨੂੰ ਆਪਾਂ ਮੈਡੀਕਲੀ ਕਿਸ ਤਰ੍ਹਾਂ ਡਿਫਾਈਨ ਕਰ ਸਕਦੇ ਹਾਂ?
ਜੀ।
ਇਹ ਕੀੜਾ ਲੱਗਣਾ ਕੀ ਹੈ? ਕਿ ਪ੍ਰੈਕਟੀਕਲੀ ਵੀ ਕੋਈ ਕੀੜਾ ਵਾਕਈ 'ਚ ਹੁੰਦਾ ਜਿਹੜਾ ਦੰਦਾਂ 'ਚ ਲੱਗਦਾ?
ਨਹੀਂ, ਪ੍ਰੈਕਟੀਕਲੀ ਇਦਾਂ ਨਹੀਂ ਹੁੰਦਾ, it's just in a layman language ਇੱਕ ਖੋੜ ਕਹਿ ਦਿੰਦੇ ਆ।
okay. ਹੂੰ
ਬੇਸਿਕਲੀ ਇਹ ਟੁੱਥ ਦਾ ਖਰਾਬ ਹੋਣਾ, ਟੁੱਥ ਡਿਕੇ ਜਿਹਨੂੰ ਕਹਿੰਦੇ ਆ, ਉਹ ਚੀਜ਼ ਡਿਸਟਰਕਟ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਸਭ ਤੋਂ ਪਹਿਲੇ ਟੁੱਥ ਦੀ ਪਹਿਲੀ ਲੇਅਰ ਜਿਹੜੀ ਇਨੈਮਲ ਆ, ਉਹ ਡਿਸਟਰੋਏ ਹੋਣੀ ਸ਼ੁਰੂ ਹੁੰਦੀ ਹੈ।
ਹੂੰ ਹੂੰ
ਹੌਲੀ ਹੌਲੀ ਜਦੋਂ ਵੱਧਦਾ ਆ, ਫਿਰ ਉਹ ਡੈਂਟੀਨ ਨੂੰ ਕਰਦਾ ਅਟੈਕ, ਜਿਹਦੇ ਨਾਲ ਸਾਨੂੰ ਸੈਂਸਿਟੀਵਿਟੀ ਫੀਲ ਹੁੰਦੀ ਹੈ।
ਓਕੇ ਜੀ।
ਫਿਰ ਹੌਲੀ ਹੌਲੀ ਜਿਹੜੀ ਨਰਵ ਹੁੰਦੀ ਹੈ ਸਾਡੇ ਟੁੱਥ ਦੇ ਵਿੱਚ, ਉਹ ਡਿਸਟਰਬ ਹੁੰਦੀ ਹੈ, ਉਹ 'ਚ ਇਨਫੈਕਸ਼ਨ ਜਾਂਦੀ, ਜਿਹਨੂੰ ਪਲਪ ਕਹਿੰਦੇ, ਪਲਪਰਲ ਇਨਫੈਕਸ਼ਨ ਹੁੰਦੀ ਹੈ।
ਹੂੰ ਜੀ।
ਤੇ ਫਿਰ ਉਸ ਤੋਂ ਬਾਅਦ ਅੱਗੋਂ ਦੀ ਅੱਗੋਂ ਟੁੱਥ ਦੀ ਕੰਡੀਸ਼ਨ ਬਿਲਕੁਲ ਖਰਾਬ ਹੋ ਜਾਂਦੀ ਹੈ, ਤੇ ਫਿਰ ਅਸੀਂ ਕਹਿ ਦਈਦਾ ਹੁਣ ਕੱਢ ਦੋ।
ਹੂੰ
ਮੈਂ ਤਾਂ ਇਹ ਕਹੂੰਗੀ ਦਰਸ਼ਕਾਂ ਨੂੰ ਕਿ ਸਭ ਤੋਂ ਪਹਿਲੇ ਜਦੋਂ ਹੀ ਤੁਹਾਨੂੰ ਲੱਗੇ ਨਾ ਕੋਈ ਵਾਈਟ ਸਪੌਟ, ਬਲੈਕ ਸਪੌਟ ਛੋਟਾ ਜਿਹਾ ਵੀ ਦਿਖੇ, ਤੁਸੀਂ ਆਰਾਮ ਨਾਲ ਡਾਕਟਰ ਕੋਲ ਜਾ ਕੇ ਉਸ ਦਾ ਇਲਾਜ ਨਾਲ ਹੀ ਕਰਾ ਦਿਓ, ਤਾਂ ਕਿ ਨਾ ਤੁਹਾਡੀ ਕੋਸਟ ਜ਼ਿਆਦਾ ਲੱਗੇ, ਨਾ ਤੁਹਾਡੀ ਵਿਜ਼ਿਟਸ ਜ਼ਿਆਦਾ ਲੱਗਣ, ਨਾ ਤੁਹਾਨੂੰ ਜ਼ਿਆਦਾ ਮਨੀ ਸਪੈਂਡ ਕਰਨਾ ਪਵੇ।
ਹੂੰ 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 ਹੂੰ
ਆਬਵੀਅਸਲੀ ਜਿੱਦਾਂ ਜਿੱਦਾਂ ਅੱਗੋਂ ਵੱਧਦਾ ਰਹਿੰਦਾ, ਦੰਦ ਨੂੰ ਬਚਾਉਣਾ ਔਖਾ ਹੋ ਜਾਂਦਾ, ਆਪਣੀ ਵਿਜ਼ਿਟ ਵੀ ਵੱਧਦੀ ਹੈ, ਆਪਣੇ ਪੈਸੇ ਵੀ ਲੱਗਦੇ ਆ, ਤੇ ਆਪਣਾ ਟਾਈਮ ਤਾਂ ਹੈ ਹੀ ਇੰਨਾ ਜ਼ਿਆਦਾ ਕਰੂਸ਼ੀਅਲ, ਹੈ ਨਾ?
ਹੂੰ ਹੂੰ
ਤੇ ਫਿਰ ਇਸ ਚੀਜ਼ ਦਾ
ਬਿਲਕੁਲ, ਮੈਨੂੰ ਲੱਗਦਾ ਇਹ ਲੱਖਾਂ ਦੀ ਇੱਕ ਐਡਵਾਈਸ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਵੀ ਡੈਂਟਲ ਰਿਗਾਰਡਿੰਗ ਸਮੱਸਿਆ ਤੁਸੀਂ ਆਪਣੇ ਆਪ 'ਚ ਫੀਲ ਕਰ ਰਹੇ ਹੋ, it's better ਕਿ ਤੁਸੀਂ ਟਾਈਮ ਦੇ ਨਾਲ ਡੈਂਟਿਸਟ ਕੋਲੋਂ ਜਾਓ ਔਰ ਉਸ ਨੂੰ ਡਾਇਗਨੋਸ ਕਰਵਾਓ, ਕਿਉਂਕਿ ਆਪਾਂ ਟੀਥਸ ਨੂੰ ਲੈ ਕੇ ਦੇਖਦੇ ਹਾਂ ਕਿ ਲੋਕੀ ਇਗਨੋਰੈਂਟ ਹੋ ਜਾਂਦੇ ਨੇ ਕਈ ਵਾਰ, ਸੌਰੀ, ਕਿ ਮੇਰੇ ਕੋਈ ਦੰਦਾਂ 'ਚ ਪ੍ਰੋਬਲਮ ਆ ਗਈ ਹੈ, ਹੋ ਜਾਏਗੀ ਠੀਕ, ਹੈ ਨਾ?
ਜੀ
ਇੱਕ ਡਾਕਟਰ ਸਾਹਿਬ, ਸਕੇਲਿੰਗ ਦੀ ਮੈਂ ਜੇ ਗੱਲ ਕਰਾਂਗੀ, ਕਿਸ ਤਰ੍ਹਾਂ, ਕਿੰਨੇ ਵਾਰ 'ਚ ਹੁੰਦੀ ਹੈ ਸਕੇਲਿੰਗ?
ਜੀ। ਦੇਖੋ, ਜੇ ਤਾਂ ਆਪਾਂ ਪ੍ਰੋਪਰ ਆਪਣਾ ਓਰਲ ਹਾਈਜੀਨ ਮੇਨਟੇਨ ਰੱਖਦੇ ਹਾਂ, ਫਿਰ ਤਾਂ ਸਾਲ 'ਚ ਇੱਕ ਅੱਧੀ ਵਾਰੀ ਬਸ ਦਿਖਾ ਲਓ, ਥੋੜੀ ਬਹੁਤ ਹੁੰਦੀ ਹੈ ਉਹ ਕਰਵਾ ਲਓ ਤਾਂ ਕਿ ਅੱਗੇ ਨਾ ਵਧੇ।
ਜੀ। ਜੀ।
ਅਗਰ ਨਹੀਂ ਆਪਾਂ ਰੱਖ ਪਾ ਰਹੇ, ਫਿਰ ਛੇ ਮੰਥਸ ਬਾਅਦ ਜ਼ਰੂਰ ਕਰਾਣੀ ਚਾਹੀਦੀ ਹੈ।
ਛੇ ਮੰਥਸ ਬਾਅਦ।
Once, yes.
Doctor ਸਾਹਿਬ, ਸਕੇਲਿੰਗ ਨੂੰ ਲੈ ਕੇ ਲੋਕ ਡਰਦੇ ਵੀ ਬਹੁਤ ਨੇ। ਇੱਕ ਲੋਕਾਂ ਦੇ ਵਿੱਚ ਅਕਸਰ ਇੱਕ ਮਿੱਥ ਪਾਈ ਗਈ ਹੈ ਕਿ ਜੇ ਆਪਾਂ ਸਕੇਲਿੰਗ ਕਰਵਾ ਲਾਂਗੇ ਤਾਂ ਦੰਦ ਜਿਹੜੇ ਹੈ ਕਿਤੇ ਨਾ ਕਿਤੇ ਹਿਲ ਜਾਣਗੇ, ਹੈ ਨਾ, ਉਹਨਾਂ ਦਾ ਪ੍ਰਪੋਰਸ਼ਨ ਜਿਹੜਾ ਖਰਾਬ ਹੋ ਜਾਏਗਾ। ਇਹ ਕਿਸ ਹੱਦ ਤੱਕ ਸਹੀ ਹੈ?
ਇਹ ਤਾਂ ਡੇਲੀ ਕੁਐਸਚਨ ਹੈ, ਹਰ ਕੋਈ ਪੇਸ਼ੈਂਟ ਆਂਦਾ ਹੈ ਕਰਵਾਉਣ ਲਈ, ਕਰੇੜਾ ਬਹੁਤ ਜੰਮ ਗਿਆ ਪਰ ਸਾਡੇ ਦੰਦ ਤਾਂ ਨਹੀਂ ਹਿੱਲੂਗੇ ਮੈਮ, ਜ਼ਰੂਰ ਪੁੱਛਦੇ ਨੇ।
ਹਾਂ ਜੀ।
ਬਹੁਤ ਕਾਮਨ ਕੁਐਸਚਨ ਹੈ ਐਂਡ ਬਹੁਤ ਕਾਮਨ ਮਿਥ ਹੈ। Actually it is a myth, ਇਦਾਂ ਨਹੀਂ ਹੁੰਦਾ।
ਹੂੰ
ਜੇ ਆਪਾਂ ਟਾਈਮ ਸਿਰ ਆ ਕੇ ਕਰਵਾ ਲਈਏ, ਕੋਈ ਦੰਦ ਨਹੀਂ ਹਿੱਲੂਗਾ, ਕੋਈ ਸਕੇਲਿੰਗ ਕੁਝ ਨਹੀਂ ਇਦਾਂ ਇਫੈਕਟ ਕਰਦੀ।
ਹੂੰ
ਉਹ ਸਿਰਫ ਤੁਹਾਡੇ ਵਰਕ ਕਰਦੀ ਹੈ, ਜਿਹੜੀ ultrasonic machine with vibrations and water jet ਹੁੰਦੀ ਹੈ, ਉਹ ਸਿਰਫ ਉਸ ਚੀਜ਼ ਨੂੰ ਚੱਕਦੀ ਹੈ ਜੋ ਗੰਦਗੀ ਜੰਮੀ ਹੋਈ ਹੈ ਉੱਥੇ।
ਹੂੰ ਓਕੇ।
ਉਸ ਚੀਜ਼ ਦਾ ਕੋਈ ਲਿੰਕ ਨਹੀਂ ਹੈ ਕਿ ਉਹ ਮੋਬਾਈਲ ਹੋ ਜਾਣਗੇ, ਟੁੱਥ ਤੁਹਾਡੇ ਹਿੱਲੂਗੇ।
ਹੂੰ
ਟੁੱਥ ਹਿੱਲਣ ਦਾ ਕਾਰਨ ਇਹ ਹੈ ਕਿ ਉਹ ਕਰੇੜਾ ਇੰਨਾ ਕੁ ਜ਼ਿਆਦਾ ਜੰਮ ਚੁੱਕਾ ਹੁੰਦਾ ਨਾ ਮੂੰਹ 'ਚ ਕਿ ਬਸ ਉਹ ਥੱਲੇ ਤੱਕ ਰਿਸੀਡ ਕਰ ਜਾਂਦਾ ਗਮਸ ਤੇ, ਉਹਦੇ ਕਰਕੇ ਕੀ ਲੂਜ਼ ਹੋ ਜਾਂਦੇ ਆ ਟੀਥ, ਤੇ ਉਹ ਇਦਾਂ ਇੱਕ ਦੂਜੇ ਨਾਲ ਚਿਪਕ ਜਾਂਦਾ ਆ।
ਹੂੰ ਹੂੰ
ਸਾਨੂੰ ਲੱਗਦਾ ਸਾਡੇ ਦੰਦ ਪਹਿਲੇ ਨਹੀਂ ਹਿੱਲ ਰਹੇ ਸੀ, ਬਾਅਦ ਚੋਂ ਹਿੱਲਣੇ ਸ਼ੁਰੂ ਹੋ ਗਏ ਜਦੋਂ ਡਾਕਟਰ ਨੇ ਰਿਮੂਵ ਕਰ ਦਿੱਤਾ।
ਹੂੰ
ਅਸਲ 'ਚ ਉਹ ਪਹਿਲੇ ਡੈਮੇਜ ਹੋ ਗਏ ਸੀਗੇ, ਬਸ ਉਹ ਉੱਪਰ ਦੀ ਉੱਪਰ ਪੱਥਰ ਬਣ ਰਿਹਾ ਸੀ, ਦੰਦਾਂ ਦੀ ਪੱਥਰੀ ਬਣ ਗਈ ਸੀ, ਬਸ ਇਹ ਚੀਜ਼ ਆ।
ਓਕੇ। ਹੂੰ ਹੂੰ ਮਤਲਬ ਉਹ ਕਨਫਿਊਜ਼ਨ ਇੱਥੇ ਹੈ ਕਿਤੇ ਨਾ ਕਿਤੇ।
ਹਾਂ, ਕਿ ਉਹਦਾ ਦੰਦ ਪਹਿਲੇ ਹੀ ਹਿੱਲ ਰਹੇ ਸੀਗੇ, ਜਗ੍ਹਾ ਭਰ ਗਈ ਸੀਗੀ ਉਹ ਗਮਸ ਦੇ ਨੀਚੇ, ਇਸ ਕਰਕੇ ਉੱਪਰ ਨੂੰ ਆਣੇ ਸ਼ੁਰੂ ਹੋ ਗਏ ਤੇ ਉਹਨਾਂ ਨੇ ਕਵਰ ਅਪ ਕਰ ਲਏ ਉਹ ਦੰਦ।
ਹੂੰ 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 ਹਿਲ ਰਹੇ।
ਜਿੱਦਾਂ ਹੀ ਉਹ ਕੱਢਿਆ ਨਿਕਲਿਆ, ਉਹ ਦੰਦ ਇਦਾਂ ਲੱਗ ਰਿਹਾ ਹਿੱਲ ਰਹੇ ਆ, ਸਪੇਸ ਆ ਗਈ ਹੈ, ਬਟ ਇਦਾਂ ਨਹੀਂ ਹੁੰਦਾ।
ਹੂੰ ਜੀ। ਤੇ ਡਾਕਟਰ ਸਾਹਿਬ, ਮੈਨੂੰ ਲੱਗਦਾ ਜਿਹੜੇ ਯੰਗਸਟਰਸ ਹੈ, ਜਿਨ੍ਹਾਂ ਦੇ ਦੰਦ ਠੀਕ ਹੈ ਸਾਰੇ ਆਲਮੋਸਟ, ਉਹ ਸਕੇਲਿੰਗ ਕਰਾਉਣ ਜਾਂਦੇ, ਉਹਨਾਂ ਦੇ ਵਿੱਚ ਤਾਂ ਇਹ ਵੀ ਨਹੀਂ ਆਂਦੀ ਹੋਣੀ ਚੀਜ਼ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇਹ ਉਹ ਹੈ ਜਿਨ੍ਹਾਂ ਦੇ ਆਲਰੇਡੀ ਘਸ ਗਏ ਆ ਜਾਂ ਆਲਰੇਡੀ ਦੰਦਾਂ 'ਚ ਪ੍ਰੋਬਲਮ ਹੈ ਕੋਈ, ਉਹਨਾਂ ਨੂੰ ਮੈਨੂੰ ਲੱਗਦਾ ਇਹ ਫੀਲ ਹੁੰਦੀ ਹੈ ਗੱਲ, ਹੈ ਨਾ?
ਜੇ ਹਾਂਜੀ, ਜਦੋਂ ਜ਼ਿਆਦਾ ਵੱਧ ਜਾਂਦਾ ਆ, ਕੈਲਕੂਲਸ ਬਹੁਤ ਹਾਈ ਲੈਵਲ ਚੱਲ ਜਾਂਦਾ ਆ ਦੰਦਾਂ ਤੇ, ਉਦੋਂ ਹੁੰਦਾ ਇਹ ਚੀਜ਼।
ਹੂੰ ਜੀ। ਡਾਕਟਰ ਸਾਹਿਬ, ਮੈਂ ਛੋਟੇ ਬੱਚਿਆਂ ਦੀ ਗੱਲ ਕਰਨਾ ਚਾਹਾਂਗੀ।
ਜੀ।
ਛੋਟੇ ਬੱਚੇ ਜਿਹੜੇ ਬਿਲਕੁਲ ਨਿਊ ਬੋਰਨ ਬੇਬੀਜ਼ ਹੈ, ਦੁੱਧ ਦੇ ਉੱਤੇ ਡਿਪੈਂਡੈਂਟ ਹੈ, ਹੈ ਨਾ?
ਹੂੰ
ਆਬਵੀਅਸਲੀ ਉਹ ਸਾਰਾ ਦਿਨ ਬੋਟਲ ਦੇ ਨਾਲ ਕੰਜ਼ਿਊਮ ਕਰਦੇ ਨੇ, ਤਾਂ ਕਿਤੇ ਨਾ ਕਿਤੇ ਉਹ ਅੰਦਰ ਹੀ ਰਹਿ ਜਾਂਦਾ ਹੈ। ਸੋ ਉਹ ਉਸ ਟੈਨਿਓਰ ਦੇ ਵਿੱਚ ਮਦਰ ਜਿਹੜੀ ਹੈ ਕਿਹੜੇ ਐਸੇ ਪ੍ਰੀਕਾਸ਼ਨਸ ਲੈ ਸਕਦੀ ਹੈ ਤਾਂ ਕਿ ਉਸ ਬੱਚੇ ਨੂੰ ਅੱਗੇ ਜਾ ਕੇ ਡੈਂਟਲ ਪ੍ਰੋਬਲਮ ਨਾ ਹੋਵੇ, ਜਾਂ ਕਿਸ ਤਰ੍ਹਾਂ ਪ੍ਰੀਕਾਸ਼ਨ ਲਿੱਤੇ ਜਾ ਸਕਦੇ ਨੇ?
ਮੈਂ ਹਰ ਮਦਰ ਨੂੰ ਕਹਿਣਾ ਚਾਹੂੰਗੀ ਕਿ ਜਦੋਂ ਵੀ ਬੱਚੇ ਦਾ ਦੇਖਣਾ ਆ ਤੁਸੀਂ ਕਿ ਉਹਨੂੰ ਦੁੱਧ ਦਿੱਤਾ ਆ ਜਾਂ ਕੋਈ ਵੀ ਸ਼ੂਗਰ ਵਾਲੀ ਚੀਜ਼ ਉਹਨੇ ਖਾਧੀ ਪੀਤੀ ਆ, ਉਹਦੀ ਕੁਰਲੀ ਕਰਾਓ। ਜੇ ਬੱਚਾ ਇਨਫੈਂਟ ਹੈ, ਟੋਡਲਰ ਹੈ, ਇੱਕ ਕੰਮ ਕਰਨਾ ਤੁਸੀਂ, ਵੈਟ ਕਲੋਥ ਲੈ ਕੇ ਆਰਾਮ ਨਾਲ ਉਹ ਤੁਹਾਡੇ ਜਿੰਨੇ ਵੀ ਬੱਚੇ ਦੇ ਬੁੱਟ ਹੈਗੇ ਸਾਰੇ ਕਲੀਨ ਕਰਨੇ ਆ, ਗਮਸ ਵਗੈਰਾ ਕਲੀਨ ਹੋਣ, ਮਜਾਲ ਹੀ ਨਹੀਂ ਪੈਦਾ ਹੁੰਦਾ ਕਿ ਹਾਂ ਉੱਥੇ ਕੁਝ ਗੰਦਗੀ ਹੋਊਗੀ, ਹਨਾ।
ਹੂੰ ਜੀ। ਹੂੰ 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 ਛੋਟੇ ਬੱਚਿਆਂ ਦਾ ਕਾਟਨ ਦੇ ਨਾਲ ਵੀ ਕੀਤਾ ਜਾ ਸਕਦਾ ਹੈ ਨਾ?
ਨਾਲੇ ਆਪਣਾ ਬਿਲਕੁਲ ਬਿਲਕੁਲ, ਕਾਟਨ ਨੂੰ ਡਿਪ ਕਰਕੇ ਜਾਂ ਵੈਟ ਕਲੋਥ ਨੂੰ ਕਰਕੇ ਉਹਨੂੰ ਵਾਈਪ ਵਾਈਪ ਆਫ ਕਰਕੇ ਆਰਾਮ ਨਾਲ ਕੀਤਾ ਜਾਵੇ, ਬਿਲਕੁਲ ਸਹੀ ਇਰਪਸ਼ਨ ਵੀ ਸਹੀ ਹੁੰਦੀ ਹੈ, ਹਾਈਜੀਨ ਵੀ ਸਹੀ ਰਹਿੰਦਾ ਆ ਤੇ ਕੋਈ ਹੋਰ ਪ੍ਰੋਬਲਮਸ ਵੀ ਨਹੀਂ ਹੁੰਦੀਆਂ।
ਹੂੰ ਜੀ। ਹੂੰ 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 ਕੋਈ ਹੋਰ ਪ੍ਰੋਬਲਮਸ?
ਐਜ਼ I said ਕਿ ਜਿੱਦਾਂ ਵੀ ਜੋ ਵੀ ਖਾਂਦੇ ਆ, ਬੱਚੇ ਨੂੰ ਤਾਂ ਇਹੀ ਹੈ ਕਿ ਜੋ ਮੂੰਹ 'ਚ ਜਾਣਾ ਉਹੀ ਹੈ, ਹਨਾ, ਫਿਰ ਲੱਗਦਾ ਹੀ ਹੈ, ਇਹ ਚੀਜ਼ ਹੈ।
ਹੂੰ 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 ਜੀ। ਡਾਕਟਰ ਸਾਹਿਬ, ਜਿੱਦਾਂ ਮੈਂ ਪ੍ਰੋਗਰਾਮ ਦੇ ਆਗਾਜ਼ 'ਚ ਕਿਹਾ ਕਿ ਦੰਦਾਂ ਦੀ ਖੂਬਸੂਰਤੀ ਦੇ ਨਾਲ ਮਜ਼ਬੂਤੀ ਵੀ ਜ਼ਰੂਰੀ ਹੈ, ਦੋਨੋਂ ਚੀਜ਼ਾਂ ਜ਼ਰੂਰੀ ਨੇ। ਕਈ ਲੋਕਾਂ ਦੇ ਆਪਾਂ ਦੇਖਦੇ ਹਾਂ ਦੰਦਾਂ ਦੇ ਵਿੱਚ ਸਪੇਸ ਬਹੁਤ ਜ਼ਿਆਦਾ ਆ ਜਾਂਦੀ ਹੈ, ਉੱਪਰ ਜਾਂ ਨੀਚੇ। ਸੋ ਉਹ ਕਈ ਵਾਰ ਬਾਏ ਬਰਥ ਹੁੰਦਾ ਹੈ, ਹੈ ਨਾ, ਆਫਟਰ ਗਰੋਇੰਗ ਏਜ ਦੇ ਵਿੱਚ, ਕਈ ਵਾਰ ਇਹ ਲੇਟਰ ਏਜ ਦੇ ਵਿੱਚ ਹੋ ਜਾਂਦਾ ਹੈ। ਇਹਦਾ ਵੀ ਕੋਈ ਕੋਈ ਐਸਾ ਕੋਈ ਪ੍ਰੋਬਲਮ ਹੁੰਦੀ ਹੈ, ਉਹਦੇ ਕਾਰਨ ਸਪੇਸਿੰਗ ਆਉਂਦੀ ਹੈ ਜਾਂ ਕਿਸ ਤਰ੍ਹਾਂ?
ਸਪੇਸਿੰਗ ਇੱਕ ਤਾਂ ਬਾਈ ਬਰਥ ਹੁੰਦੀ ਹੈ, ਠੀਕ ਹੈ, ਤੇ ਕਈ ਵਾਰੀ ਪਰਮਾਨੈਂਟ ਟੀਥ ਜਦੋਂ ਨਿਕਲ ਵੀ ਆਉਂਦੇ ਆ, ਫਿਰ ਆਪਣੇ ਜਿਹੜੇ ਮਿਲਕ ਟੀਥ ਹੁੰਦੇ ਆ ਉਹ ਜਦ ਪਹਿਲੇ ਸ਼ੈਡ ਆਫ ਹੋ ਗਏ, ਉਹਦੇ ਕਰਕੇ ਸਪੇਸ ਆ ਜਾਂਦੀ ਹੈ।
ਹੂੰ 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 ਹੂੰ
ਵਿਦ ਟਾਈਮ ਉਹ ਮੇਨਟੇਨ ਨਹੀਂ ਰਹੇ, ਆਪਾਂ ਨੂੰ ਕੱਢਣੇ ਪਏ ਜਾਂ ਨਿਕਲ ਗਏ, ਸਪੇਸਿੰਗ ਆਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹ ਰੀਜ਼ਨ ਹੈਗਾ ਆ, ਮਿਡਲਾਈਨ ਡਾਇਸਟੀਮਾ ਜਿਹਨੂੰ ਕਹਿੰਦੇ ਆ।
ਓਕੇ।
ਹਾਂਜੀ।
ਤੇ ਡਾਕਟਰ ਸਾਹਿਬ, ਇਹਨੂੰ ਟਰੀਟ ਕਿੱਦਾਂ ਕੀਤਾ ਜਾਂਦਾ ਹੈ? ਜਿੱਦਾਂ ਕੋਈ ਪੇਸ਼ੈਂਟ ਆਇਆ ਹੈ ਨਾ, ਹਰ ਕੋਈ ਚਾਹੁੰਦਾ ਕਿ ਖੂਬਸੂਰਤ ਸਮਾਈਲ ਹੋਵੇ, ਤੇ ਉਸ ਨੂੰ ਕਿਸ ਤਰ੍ਹਾਂ ਟਰੀਟ ਕਰਦੇ ਹੋ?
ਹੂੰ ਇਹਦੇ ਦੋ ਵੇਜ਼ ਆ।
ਹੂੰ
ਇੱਕ ਤਾਂ ਹੈਗਾ ਜਿਹੜਾ ਲੌਂਗ ਟਰਮ ਚੱਲਦਾ ਆ, ਆਰਥੋ ਟਰੀਟਮੈਂਟ, ਤਾਰਾਂ ਦਾ ਟਰੀਟਮੈਂਟ।
ਹੂੰ ਓਕੇ। ਹੂੰ
ਆਪਾਂ ਉਹ ਤਾਰਾਂ ਦਾ ਟਰੀਟਮੈਂਟ ਕਰਦੇ ਆ, ਵਨ ਟੂ ਟੂ ਇਅਰਸ ਲੱਗਦੇ ਆ, ਹੌਲੀ ਹੌਲੀ ਮਸਲਸ ਆਪਣੇ ਵਰਕ ਕਰਕੇ ਉਹਨਾਂ ਦੀ ਸਪੇਸਿੰਗ ਬੰਦ ਹੁੰਦੀ ਹੈ।
ਹੂੰ ਜੀ। ਹੂੰ ਹੂੰ ਹੂੰ
ਇੱਕ ਆ ਆ ਜਿਹੜਾ ਇਮੀਡੀਏਟ ਟਰੀਟਮੈਂਟ ਹੈਗਾ ਆ, ਆਪਾਂ ਸਮਾਈਲ ਡਿਜ਼ਾਈਨਿੰਗ ਕਰਦੇ ਆ ਵਾਇਆ ਵਿਨੀਅਰਸ ਐਂਡ ਕੈਪਿੰਗ, ਉਹਦੇ ਨਾਲ ਸਪੇਸ ਕਵਰ ਕੀਤੀ ਜਾ ਸਕਦੀ ਹੈ।
ਹੂੰ ਓਕੇ। ਹੂੰ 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 ਜੀ।
ਹਾਂਜੀ।
ਗੱਲ ਆਂਦੀ ਹੈ, ਹੁਣ ਆਪਾਂ ਬੱਚਿਆਂ ਦੀ ਗੱਲ ਕੀਤੀ, <clears throat> ਵਿਜ਼ਡਮ ਟੀਥ ਦੀ ਆਪਾਂ ਜੇ ਗੱਲ ਕਰਦੇ ਹਾਂ, ਉਸ ਦਾ ਟ੍ਰੀਟਮੈਂਟ ਕਿਸ ਤਰ੍ਹਾਂ ਕੀਤਾ ਜਾਂਦਾ ਹੈ?
ਵਿਜ਼ਡਮ ਟੀਥ ਕਈਆਂ ਦੇ ਬਹੁਤ ਸਹੀ ਤਰ੍ਹਾਂ ਇਰਪਟ ਹੋਏ ਹੁੰਦੇ ਆ, ਕਈਆਂ ਦੇ ਤੁਸੀਂ ਸੁਣਿਆ ਹੋਊਗਾ ਟੇਢੇ ਨੇ, ਹਨਾ, ਜਾਂ ਬਿਲਕੁਲ ਹੀ ਨਹੀਂ ਦਿਖ ਰਹੇ, ਲੇਕਿਨ ਉਹ ਹੱਡੀ 'ਚ ਬਿਲਕੁਲ ਐਮਬੈਡ ਨੇ।
ਹੂੰ ਟੇਢੇ ਆ ਗਏ। ਹੂੰ ਹੂੰ ਜੀ।
ਇਹਦੇ ਅਲੱਗ-ਅਲੱਗ ਹੈਗੇ, ਜੇ ਤਾਂ ਪ੍ਰੋਪਰਲੀ ਨਿਕਲ ਗਿਆ ਫਿਰ ਤਾਂ ਕੋਈ ਇੰਨਾ ਨਹੀਂ ਮੇਨਟੇਨੈਂਸ ਦੀ ਲੋੜ ਹੁੰਦੀ।
ਹੂੰ ਜੀ।
ਅਗਰ ਇਹ ਇੰਬੈਡ ਹੈਗਾ, ਹੱਡੀ 'ਚ ਟੇਢਾ ਆ, ਤਾਂ ਪਹਿਲੇ ਹੀ ਅਗਰ ਲੱਗਦਾ ਲੱਗਦਾ ਤੁਹਾਨੂੰ ਕੋਈ ਸਿੰਪਟਮ ਮਿਲ ਰਿਹਾ, ਸਾਈਨ ਐਂਡ ਸਿੰਪਟਮ, ਤੁਸੀਂ ਆ ਕੇ ਡਾਕਟਰ ਨੂੰ ਦਿਖਾਓ ਤਾਂ ਕਿ ਉਸ ਅਕੋਰਡਿੰਗ ਇਲਾਜ ਹੋਵੇ ਤੇ ਜਿਹੜਾ ਨੇਬਰਿੰਗ ਟੀਥ ਹੈ ਉਹ 'ਤੇ ਇਫੈਕਟ ਨਾ ਪਵੇ, ਉਹਦਾ ਪ੍ਰੈਸ਼ਰ ਨਾ ਪਵੇ, ਉੱਤੇ ਕੈਵਿਟੀ ਨਾ ਲੱਗੇ ਪ੍ਰੈਸ਼ਰ ਦੇ ਨਾਲ।
ਹੂੰ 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 ਜੀ। ਹੂੰ ਹੂੰ ਹੂੰ
ਸੋ ਇਹ ਚੀਜ਼ ਤੇ ਜ਼ਰੂਰ ਗੌਰ ਕਰਨਾ।
ਹੂੰ
ਪੱਚੀ ਛੱਬੀ ਸਾਲ ਦੀ ਉਮਰ ਤੱਕ ਨਿਕਲ ਆਉਂਦੇ ਆ ਵਿਜ਼ਡਮ, ਜਿੰਨੇ ਵੀ ਨਿਕਲਣੇ ਹੁੰਦੇ ਆ।
ਹੂੰ ਹੂੰ
ਸੋ ਬਾਈ ਬਾਈ ਸਾਲਾਂ ਤੋਂ ਬਾਅਦ ਥੋੜਾ ਨੋਟਿਸ ਕਰਨਾ ਸ਼ੁਰੂ ਕੀਤਾ ਜਾਵੇ, ਇਹ ਅਵੇਅਰ ਕਰਨਾ ਚਾਹੂੰਗੀ ਮੈਂ।
ਜੀ। ਜੀ। ਡਾਕਟਰ ਸਾਹਿਬ, ਟ੍ਰੀਟਮੈਂਟਸ ਤੇ ਆਪਾਂ ਆਉਂਦੇ ਹਾਂ, ਆਰਸੀਟੀ ਜਿਹਨੂੰ ਰੂਟ ਕੈਨਾਲ ਟ੍ਰੀਟਮੈਂਟ ਕਹਿੰਦੇ ਆ, ਇਹਨੂੰ ਆਪਾਂ ਕਿਸ ਤਰ੍ਹਾਂ ਡਿਸਕ੍ਰਾਈਬ ਕਰ ਸਕਦੇ ਹਾਂ?
ਜੀ। ਜਦੋਂ ਤਾਂ ਆਪਣੀ ਪਲਪ ਦੇ ਕੋਲ ਇਨਫੈਕਸ਼ਨ ਪਹੁੰਚ ਜਾਂਦੀ, ਜਿਹੜੀ ਮੈਂ ਤੀਜੀ ਲੇਅਰ ਪਹਿਲੇ ਵੀ ਕਹੀ ਸੀਗੀ ਇਨਫੈਕਸ਼ਨ, ਹਨਾ, ਜਦੋਂ ਇਨਫੈਕਟ ਹੋ ਜਾਂਦੀ ਹੈ, ਉਹਨੂੰ ਰਿਮੂਵ ਕਰਨ ਲਈ, ਉਸ ਟਿਸ਼ੂ ਨੂੰ ਰਿਮੂਵ ਕਰਨ ਦੇ ਲਈ ਆਪਾਂ ਰੂਟ ਕਨਾਲ ਟਰੀਟਮੈਂਟ ਕਹਿੰਦੇ ਆ, ਜਿਹਨੂੰ ਆਰਸੀਟੀ ਕਹਿੰਦੇ ਆ।
ਹੂੰ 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 ਜੀ।
ਇਹਨੂੰ ਇੱਕ ਤੋਂ ਤਿੰਨ ਸਿਟਿੰਗਸ ਲੱਗਦੀਆਂ।
ਓਕੇ,
ਸਮਟਾਈਮਸ ਇਨਫੈਕਸ਼ਨ ਇੰਨੀ ਨਹੀਂ ਹੁੰਦੀ, ਆਪਾਂ ਸਿੰਗਲ ਸਿਟਿੰਗ ਆਰਸੀਟੀ ਕਰਕੇ ਠੀਕ ਕਰ ਦਿੰਦੇ ਆ ਇਨਫੈਕਸ਼ਨ।
ਕਰ ਦਿੰਦੇ ਆ। ਹੂੰ ਹੂੰ
ਜੇ ਨਹੀਂ ਤਾਂ ਦੋ ਤਿੰਨ ਸਿਟਿੰਗਸ ਜ਼ਿਆਦਾ ਦੇਣੀਆਂ ਪੈਂਦੀਆਂ, ਮੈਡੀਸਿਨਸ ਪਾਣੀਆਂ ਪੈਂਦੀਆਂ, ਉਹਨੂੰ ਇਰੀਗੇਸ਼ਨ, ਉਹਨੂੰ ਕਲੀਨਿੰਗ ਕਰਕੇ ਐਨ ਥੱਲੇ ਤੱਕ, ਨਸ ਤੱਕ ਕਲੀਨ ਕਰਕੇ ਫਿਰ ਕਵਰ ਕੀਤਾ ਜਾਂਦਾ।
ਹੂੰ ਜੀ ਜੀ। ਡਾਕਟਰ ਸਾਹਿਬ, ਮੈਂ ਚਾਹਾਂਗੀ ਕਿ ਤੁਸੀਂ ਸਾਰੇ ਦਰਸ਼ਕਾਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਕਿ ਆਪਾਂ ਡੇ ਟੂ ਡੇ ਲਾਈਫ ਦੇ ਵਿੱਚ ਆਪਣੀ ਡੈਂਟਲ ਹੈਲਥ ਨੂੰ ਕਿਸ ਤਰ੍ਹਾਂ ਮੇਨਟੇਨ ਕਰ ਸਕਦੇ ਹਾਂ। ਇੱਕ ਮੈਸੇਜ ਸਾਰੇ ਦਰਸ਼ਕਾਂ ਨੂੰ ਜ਼ਰੂਰ ਦਿਓ।
ਜਦੋਂ ਵੀ, ਨਮਸਤੇ ਜੀ, ਜਦੋਂ ਵੀ ਅਸੀਂ ਕੁਝ ਵੀ ਖਾਣਾ ਪੀਣਾ, ਕੋਈ ਵੀ ਸ਼ੂਗਰ ਵਾਲੀ ਚੀਜ਼ ਜਾਂ ਨਾਰਮਲ ਵੀ ਰੋਟੀ ਪਾਣੀ ਖਾਂਦੇ ਆ, ਤਾਂ ਇੱਕ ਆਦਤ ਜ਼ਰੂਰ ਬਣਾਉਣੀ ਹੈ, ਸਲਾਈਨ ਵਾਟਰ ਰਿੰਸ। ਜੇ ਤੁਹਾਡੇ ਕੋਲ ਨਮਕ ਦਾ ਪਾਣੀ ਨਹੀਂ ਵੀ ਅਵੇਲੇਬਲ, ਨਾਰਮਲ ਤੁਸੀਂ ਰਿੰਸ ਕਰਕੇ ਆਪਣੀ ਔਰਲ ਹਾਈਜੀਨ ਦਾ ਪੀਐਚ ਨੂੰ ਠੀਕ ਕਰ ਰੱਖ ਸਕਦੇ ਹੋ। ਸੈਕੰਡਲੀ, ਪ੍ਰੋਪਰ ਬ੍ਰਸ਼ਿੰਗ। ਕਦੇ ਵੀ ਹਾਰਡ ਬ੍ਰਸ਼ਿੰਗ ਨਹੀਂ ਕਰਨੀ, ਆਰਾਮ ਨਾਲ ਬ੍ਰਸ਼ ਕਰਨਾ ਸਰਕੂਲਰ ਮੋਸ਼ਨ ਦੇ ਵਿੱਚ, ਤੇ ਬਿਲਕੁਲ ਵੀ ਇਹ ਨਹੀਂ ਕਰਨਾ ਕਿ ਜ਼ੋਰ-ਜ਼ੋਰ ਦੀ ਕਰਕੇ ਆਪਾਂ ਉਹਨੂੰ ਡੈਮੇਜ ਕਰ ਰਹੇ ਹਾਂ, ਤੇ ਬਹੁਤ ਵਧੀਆ ਦੰਦ ਆਪਣੇ ਮੇਨਟੇਨਡ ਹੋ ਰਹੇ ਆ।
ਜੀ, ਮੈਨੂੰ ਲੱਗਦਾ ਹੈ ਛੋਟੀਆਂ-ਛੋਟੀਆਂ ਟਿਪਸ ਨੂੰ ਆਪਾਂ ਜੇ ਫੋਲੋ ਕਰ ਲਈਏ ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਆਏ। ਤੇ ਦਰਸ਼ਕੋ, ਤੁਹਾਡੇ ਨਾਲ ਵੀ ਅਗਲੇ ਹਫਤੇ ਫਿਰ ਇਸੇ ਤਰ੍ਹਾਂ ਕਰਾਂਗੇ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਨਮਸਕਾਰ।